ਆ ਦੇਖੋ ਕਿੱਦਾਂ ਧਮਾਲਾਂ ਪੈਂਦੀਆਂ ਬਾਬੇ ਦੀਆਂ। ਇਹਨੂੰ ਹਵਾ ਆ ਗਈ ਆ ਤੇ ਨੱਚਦਾ ਸਿਰ ਹਿਲਾ ਰਿਹਾ। ਦੇਖੋ ਕਿੱਦਾਂ ਦੁਨੀਆ ਪਾਗਲ ਹੋਈ ਪਈ ਆ। ਹੈਂ, ਆਹ ਬਾਬੇ ਸਾਡੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਵਿੱਚ ਹੋਣੇ ਇੱਦਾਂ ਦੇ। ਦੇਖੋ, ਹੱਲੇ ਬੱਲੇ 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 ਬੱਲੇ, ਦੇਖ ਕਿੱਦਾਂ ਘੁੰਮਦਾ ਸਿਰ ਇਹਦਾ ਸਾਲੇ ਦਾ। ਹੈਂ, ਆਉਂਦਾ ਕਿ ਨਹੀਂ ਨੱਚਦਾ ਪੌੜੀਆਂ ਤੋਂ ਥੱਲੇ? ਜਨਾਨੀਆਂ ਬੰਦੇ ਦੇਖੋ ਕਿੱਦਾਂ ਬੈਠੇ, ਇਹਨੂੰ ਤਰਸਦੇ ਨੇ। ਇਹ ਜਾਣੀ ਕਿ ਉੱਤੋਂ ਰੱਬੀ ਸ਼ਕਤੀ ਆ ਰਹੀ ਆ। ਆਹ ਬਾਬੇ ਆ। ਹੂੰ। ਇੱਕ ਬਾਅਦ ਚ ਆਹ ਦੂਜੀ ਵੀਡੀਓ ਲੱਗਣੀ ਇਹ ਤੋਂ ਬਾਅਦ ਨਾਲ ਹੀ, ਠੀਕ ਹੈ। ਆਹ ਦੇਖ ਲਓ, ਆਹ ਬਾਬਾ ਤੁਸੀਂ ਦੇਖਿਆ ਹੋਣਾ ਵੀਜ਼ੇ ਲਾਉਂਦਾ ਸੀਗਾ, ਇਹ ਛਿੱਤਰ ਵੀ ਖਾਂਦਾ ਦੇਖਿਆ ਹੋਣਾ ਜਨਾਨੀਆਂ ਦੇ ਕੋਲੋਂ। ਕਾਪੀ ਲੈ ਕੇ ਉਹਦੀ ਪਾਸਪੋਰਟ ਦੀ ਦਸਤਖਤ ਕਰਦਾ, ਵੀਜ਼ਾ ਲੱਗ ਜਾਏਗਾ। ਹੂੰ। ਇਹਨਾਂ ਬੰਦਿਆਂ 'ਤੇ ਅਸੀਂ ਯਕੀਨ ਕਰਦੇ ਹਾਂ, ਕਿੱਥੇ ਦੁਨੀਆ ਪਹੁੰਚ ਗਈ ਆ। ਇਹ ਸਾਲੇ ਉੱਥੇ ਘੂਸੇ ਦੇ ਘੂਸੇ ਬੈਠੇ ਨੇ, ਇਹਨਾਂ ਦੇ ਮੂਹਰੇ ਮੱਥੇ ਟੇਕਦੇ ਨੇ ਬਾਬਿਆਂ ਦੇ ਮੂਹਰੇ। ਜਾਓ ਮੇਰੇ ਵੱਲੋਂ ਸਾਲੇ ਪੂਰਾ ਟੱਬਰ ਬੈਠਿਆ ਕਰੋ ਤੁਸੀਂ, ਤੁਹਾਨੂੰ ਅਕਲ ਆਉਣੀ ਕੋਈ ਨਹੀਂ ਗੀ, ਤੁਸੀਂ ਅਨਪੜ੍ਹ ਹੋ, ਤੁਹਾਨੂੰ ਪੜ੍ਹਾਈ ਦਾ ਪਤਾ ਹੀ ਕੋਈ ਨਹੀਂ ਗਾ। ਹੂੰ ਵੀ ਇਹਨਾਂ ਬੰਦਿਆਂ ਨੇ ਆਹ ਚੀਜ਼ਾਂ ਦੇਣੀਆਂ ਸਾਨੂੰ। ਹੂੰ ਇਹ ਬਾਬਿਆਂ 'ਤੇ ਅਸੀਂ ਯਕੀਨ ਕਰਦੇ ਇਹਨਾਂ 'ਤੇ। ਹੂੰ ਕੋਈ ਕਹਿੰਦਾ ਵਸ਼ੀਕਰਨ ਕਰਾ ਲਓ, ਕੋਈ ਕਹਿੰਦਾ ਕਿਸੇ ਦੇ ਮੁੰਡਾ ਨਹੀਂ ਹੁੰਦਾ ਉਹ ਕਰ ਦਿੰਦੇ ਨੇ। ਹੂੰ ਕੋਈ ਨੂੰਹ ਘਰੋਂ ਭੱਜ ਗਈ ਆ, ਹੈਂ, ਉਹਨੂੰ ਵਾਪਸ ਲੈ ਆਉਂਦੇ ਆ। ਕੋਈ ਮਸ਼ੂਕ ਦੀ ਮਿੱਟੀ ਲੈ ਆਓ, ਉਹ ਕੰਧ ਟੱਪ ਕੇ ਰਾਤ ਨੂੰ ਆ ਜਾਊਗੀ ਤੁਹਾਡੇ ਘਰ। ਲਓ, ਹੂੰ ਮੱਝ ਨਹੀਂ ਦੁੱਧ ਦਿੰਦੀ, ਦੁੱਧ ਵਿੱਚ ਵਾਧਾ ਹੋ ਜਾਊਗਾ। ਪੈਸੇ ਨਹੀਂ ਟਿਕਦੇ, ਪੈਸੇ ਆ ਜਾਣਗੇ। ਗਰੋਹ ਤੁਹਾਡੇ ਉੱਤੇ ਵੱਡੇ ਵੱਡੇ ਉਹ ਟਾਲ ਦਿੰਦੇ ਨੇ ਇਹ ਬਾਬੇ ਜਿਹੜੇ। ਹੂੰ ਇਹ ਘੂਸੇ ਪਿੰਡਾਂ ਵਿੱਚੋਂ ਕ੍ਰਿਮੀਨਲ ਕੰਮ ਕਰਕੇ ਆਪ ਬਾਹਰ ਆਏ ਹੁੰਦੇ, ਕੋਈ ਜਗ੍ਹਾ ਦੇਖ ਲੈਂਦੇ ਨੇ, ਉੱਥੇ ਬਹਿ ਜਾਂਦੇ ਨੇ ਅਤੇ ਇਹਨਾਂ ਨੂੰ ਪਿੰਡ ਵਿੱਚ ਕੋਈ ਪੁੱਛਦਾ ਨਹੀਂ ਗਾ। ਇਹਨਾਂ ਦੀਆਂ ਜਨਾਨੀਆਂ ਇਹਨਾਂ ਨੇ ਘਰੋਂ ਕੱਢ ਦਿੱਤੇ, ਇਹ ਕੱਢ ਦਿੰਦੀਆਂ ਇਹਨਾਂ ਨੂੰ, ਅਤੇ ਇਹਨਾਂ ਦੇ ਆਪਣੇ ਸਾਲਿਆਂ ਦੇ ਬੱਚਾ ਨਹੀਂ ਕੋਈ ਹੁੰਦਾ। ਦੇਖਿਆ ਨਾ ਬਾਬਿਆਂ ਦੇ ਕੋਈ ਬੱਚਾ ਕੋਈ ਵਿਆਹ ਹੋਵੇ, ਠੀਕ ਹੈ ਕਿ ਨਹੀਂ? ਅਤੇ ਕ੍ਰਾਈਮ ਕੰਮ ਇਹ ਇੱਥੇ ਕਰਦੇ ਨੇ ਅਤੇ ਅਸੀਂ ਇਹਨਾਂ ਮੂਹਰੇ ਇੱਦਾਂ ਹੱਥ ਜੋੜਦੇ ਨੇ ਇਹਨਾਂ ਹਰਾਮਦਿਆਂ ਮੂਹਰੇ। ਇਹਨਾਂ ਕੇ ਭੈਣ ਚੋਦਾਂ ਦੱਲਿਆਂ ਵਿੱਚ ਕਿਹੜੀ ਸ਼ਕਤੀ ਹੈ, ਪਹਿਲਾਂ ਤਾਂ ਇਹ ਦੱਸੋ। ਤਾਂ ਗਾਲਾਂ ਤਾਂ ਮੈਂ ਇਸੇ ਕਰਕੇ ਕੱਢਦਾ, ਨਹੀਂ ਸੁਣਨੀਆਂ ਨਾ ਸੁਣੋ ਤੁਸੀਂ, ਜਾਓ ਇਹਨਾਂ ਦੇ ਬੈਠੋ, ਰਿਸ਼ਤੇ ਕਰਾਓ ਇਹਨਾਂ ਨੂੰ। ਹੂੰ ਇਹਨਾਂ ਦੇ ਦੀਵਾਨ ਸੁਣਿਆ ਕਰੋ ਜਾ ਕੇ ਸਾਲੇ, ਤਾਂਹੀਓ ਉੱਥੇ ਦੇ ਉੱਥੇ ਰਹਿੰਦੇ। ਕੰਮ ਤੁਹਾਨੂੰ ਕੋਈ ਨਹੀਂ ਗਾ ਆਉਂਦਾ, ਬਾਹਰ ਜਾ ਕੇ ਇੱਥੇ ਮਿੰਨਤਾਂ ਕਰਦੇ ਸਾਨੂੰ ਕੰਮ 'ਤੇ ਲਵਾ ਦਿਓ, ਕੰਮ ਤੁਹਾਨੂੰ ਆਉਂਦਾ ਕੋਈ ਨਹੀਂ ਗਾ, ਕਿਉਂਕਿ ਤੁਸੀਂ ਇਹਨਾਂ ਦੀਆਂ ਢੋਲਕੀਆਂ ਵਜਾਉਣੀਆਂ ਗਿੱਝੀਆਂ ਹੋ। ਹੂੰ ਉੱਥੇ ਦਰਬਾਰਾਂ 'ਤੇ ਜਾ ਕੇ ਇਹਨਾਂ ਦੇ ਮੱਥੇ ਟੇਕ ਟੇਕ ਕੇ ਇਹਨਾਂ ਦੇ ਤੁਸੀਂ ਬੈਠੇ ਆ।
ਹੈਂ। ਵਸ਼ੀਕਰਨ ਕਰਾ ਲਓ ਇਹਨਾਂ ਬਾਬਿਆਂ ਦੇ ਕੋਲੋਂ, ਹੈਂ। ਇਹਨਾਂ ਦੇ ਪੁਲਿਸ ਕੇਸ ਇਹਨਾਂ ਦੇ ਸਾਲਿਆਂ ਦੇ ਪਏ ਹੁੰਦੇ, ਭੁੱਕੀ ਵੇਚਦੇ ਸਾਲੇ ਫੜੇ ਹੁੰਦੇ ਨੇ। ਤੁਸੀਂ ਤਿੰਨ ਤਿੰਨ ਕਿਲੋਮੀਟਰ ਤੇ ਤੁਹਾਨੂੰ ਇਹਨਾਂ ਦੀਆਂ ਜਗ੍ਹਾ ਮਿਲਣੀਆਂ, ਇਹ ਬਾਬੇ ਬੈਠੇ ਹੋਣੇ ਨੇ ਉੱਥੇ, ਬੁੜੀਆਂ ਜਨਾਨੀਆਂ ਇਕੱਠੀਆਂ ਹੋ ਕੇ ਉੱਥੇ ਚਲੇ ਜਾਂਦੀਆਂ, ਮੱਥੇ ਟੇਕਦੀਆਂ। ਹੈਂ। ਆ ਵੀਜ਼ੇ ਲਵਾਉਂਦਾ ਆਹ ਬਾਬਾ, ਇਹ ਕੈਨੇਡਾ ਵੀ ਆਇਆ ਸੀਗਾ, ਉੱਦਾਂ ਦੇ ਬੰਦੇ ਮਗਰ ਚੱਲ ਪੈਂਦੇ ਨੇ। ਜੇ ਮੇਰੀ ਵੀਡੀਓ ਦੇਖਦਾ ਕੋਈ ਪਹੁੰਚ ਹੁੰਦੀ ਆ ਪਹੁੰਚਾ ਵੀ ਦੇ, ਮੈਨੂੰ ਨਾ ਸਾਲਿਆਂ ਤੋਂ ਡਰ ਡੁਰ ਨਹੀਂ ਮਾਰਿਆ ਆ। ਤੁਸੀਂ ਦੇਖੋ ਵੀਜ਼ਾ ਤਾਂ ਦੇਣਾ ਐਮਬੈਸੀ ਨੇ, ਹੁਣ ਸਾਰੀ ਦੁਨੀਆ ਨੂੰ ਪਤਾ ਐਮਬੈਸੀ ਵੀਜ਼ਾ ਦੇ ਰਹੀ ਆ। ਉਹ ਤੁਹਾਡੀ ਇੰਟਰਵਿਊ ਲੈਣਗੇ, ਤੁਹਾਡੇ ਡਾਕੂਮੈਂਟ ਪੂਰੇ, ਤੁਹਾਨੂੰ ਵੀਜ਼ਾ ਲਾ ਦੇਣਗੇ। ਇਹ ਇਹਨਾਂ 'ਚ ਸ਼ਕਤੀ ਸਾਲਿਆਂ ਦੇ ਵਿੱਚ, ਇਹ ਉੜ ਕੇ ਜਾ ਕੇ ਵੀਜ਼ਾ ਲਵਾ ਲਿਆਉਂਦੇ ਆ। ਤੇ ਜੇ ਇਹ ਵੀਜ਼ਾ ਲਾਉਣ ਲੱਗ ਪਉਣ ਤਾਂ ਅਸੀਂ ਜਰਮਨ ਐਮਬੈਸੀ ਆ ਸਾਡੀਆਂ, ਕੈਨੇਡਾ ਅਮਰੀਕਾ ਦੀਆਂ ਐਮਬੈਸੀਆਂ ਤੇ ਐਡੇ ਐਡੀਆਂ ਅਸੀਂ ਤਨਖਾਹਾਂ ਦਿੰਦੇ, ਐਡੇ ਐਡੇ ਕਿਰਾਏ ਦਿੰਦੇ ਹਾਂ ਅਸੀਂ ਉੱਥੇ, ਹੈਂ। ਐਡਾ ਐਡਾ ਵਰਕਰ ਸਾਡਾ ਉੱਥੇ ਕੰਮ ਕਰ ਰਿਹਾ ਤੇ ਉਹਨਾਂ ਨੂੰ ਅਸੀਂ ਵਾਪਸ ਇੱਥੇ ਸੱਦ ਲੈਂਦੇ ਹਾਂ। ਸਾਡੀ ਅਰਬਾਂ ਰੁਪਇਆ ਤਨਖਾਹ ਬਚਣੀ ਮਹੀਨੇ ਦੀ। ਤੇ ਇਹ ਘੂਸੇ ਤਿੰਨ ਚਾਰ ਲੈ ਜਾਓ ਸਾਲੇ ਮੇਰੇ ਹਰਾਮ ਦੇ ਉੱਥੇ ਜਾ ਕੇ, ਹੂੰ ਜਿਹੜੇ ਤੁਸੀਂ ਵੀ ਭਗਤ ਇਹਨਾਂ ਦੇ ਉੱਥੇ ਜਾਇਆ ਕਰੋ, ਉੱਥੇ ਕੋਈ ਚੱਕਰ ਨਹੀਂ ਗਾ ਮੈਨੂੰ। ਤੁਸੀਂ ਸਿਰਫ ਮੰਗਵੀਆਂ ਰੋਟੀਆਂ, ਦਾਲਾਂ, ਫਰੀ ਦੀਆਂ ਰੋਟੀਆਂ ਜਿੱਥੋਂ ਮਿਲਦੀਆਂ ਜਗ੍ਹਾ ਦੇ ਉੱਤੇ, ਉੱਥੇ ਜਾ ਕੇ ਖਾਣੇ ਗਿੱਝ ਗਏ ਆ, ਹੈਂ। ਉੱਥੇ ਐਤਵਾਰੀ ਚਲੇ ਗਏ, ਮੱਥੇ ਟੇਕ ਆਂਦੇ ਜਾ ਕੇ, ਉੱਥੋਂ ਜਾ ਕੇ ਰੋਟੀਆਂ ਖਾ ਆਂਦੀਆਂ ਫਰੀ ਦੀਆਂ, ਹੂੰ ਕੋਈ ਚੜਾਵਾ ਚਾੜ ਦਿੱਤਾ ਉੱਥੇ ਇਹਨਾਂ ਮੂਹਰੇ, ਬਸ ਆ ਗਿਆ ਘਰ ਨੂੰ। ਤਰੱਕੀ ਨਹੀਂ ਹੁੰਦੀ, ਘਰ 'ਚ ਕਲੇਸ਼ ਰਹਿੰਦਾ। ਜਦ ਕੰਮੇ ਨਹੀਂ ਕਰਨਾ, ਸਾਰਾ ਇੱਕ ਬੰਦਾ ਤੁਹਾਡਾ ਕੰਮ ਕਰਦਾ, ਪੇ ਤੁਹਾਡਾ, ਤੇ ਸਾਲੇ ਨੌ ਜਾਣੇ ਤੁਸੀਂ ਵਿਹਲੇ ਖਾਂਦੇ ਆ, ਤੇ ਘਰ ਵਿੱਚ ਪੈਸਾ ਕਿੱਥੋਂ ਬਰਕਤ ਹੋ ਜੂਗੀ ਤੁਹਾਡੇ? ਇੱਦਾਂ ਦੇ ਬੰਦੇ ਆ, ਬਾਬਿਆਂ ਉੱਤੇ ਯਕੀਨ ਕਰਦੇ ਨੇ। ਕਿੱਦਾਂ ਇਹਨੂੰ ਸਾਲੇ ਨੂੰ ਹਵਾ ਆਉਂਦੀ ਆ, ਠੀਕ ਆ ਕਿ ਨਹੀਂ? ਤੁਸੀਂ ਇੱਥੇ ਜਰਮਨ ਦੇ ਵਿੱਚ, ਮੈਂ ਯੂਰਪ ਵਿੱਚ ਪੂਰੇ ਤਕਰੀਬਨ ਵਰਲਡ ਵਿੱਚ ਜਾ ਚੁੱਕਾ ਹੁਣ ਅੱਧ ਪਚੱਧ ਦੇ ਵਿੱਚ, ਤੇ ਆ ਗੋਰੇ ਗੋਰੀਆਂ ਨਾਲ ਸਾਡੇ ਕੰਟੈਕਟ ਹੁੰਦੇ ਨੇ। ਮੈਨੂੰ ਇੱਥੇ ਇੰਨਾ ਚਿਰ ਹੋ ਗਿਆ ਰਹਿੰਦੇ ਨੂੰ, ਮੈਂ ਤਾਂ ਕਿਸੇ ਗੋਰੀ ਨੂੰ ਹਵਾ ਆਉਂਦੀ ਦੇਖੀ ਕੋਈ ਨਹੀਂ। ਇੱਦਾਂ ਖੇਲਦੀ ਆਵੇ, ਸਿਰ ਹਿਲਾਉਂਦੀ, ਸਿਲਕੀ ਵਾਲ ਹੈ ਉਹਦੇ, ਹੈਂ, ਪੈਂਟ ਪਾਈ ਉਹ ਆ ਉਹਨੇ, ਕੰਧਾਂ 'ਚ ਸਿਰ ਮਾਰਦੀ ਆ, ਦੋ ਕੁ ਗੋਰੇ ਫੜਦੇ ਆ ਉਹਨੂੰ ਜਾਂ ਗੋਰਿਆਂ ਨੂੰ ਹਵਾ ਆਈ ਆ। ਮੈਨੂੰ ਇੱਕ ਵੀ ਦਿਖਾਲਦਾ ਇੱਥੇ ਜਰਮਨ ਦੇ ਵਿੱਚ ਹੂੰ ਆਉਂਦੀ ਹਵਾ। ਸਾਊਦੀ ਅਰਬ ਦੇ ਵਿੱਚ ਵੀ ਨਹੀਂ ਮੈਨੂੰ ਮੈਂ ਤਾਂ ਆਉਂਦੀ ਹੋਣੀ ਹਵਾ, ਹੂੰ ਜਾਂ ਇੱਥੇ ਆਉਂਦੀ ਆ। ਯੂਰਪ ਕਿਤੇ ਵੀ, ਅਮਰੀਕਾ ਦਿਖਾਲਦਾ, ਹੋਰ ਕਿਤੇ ਦਿਖਾਲਦਾ। ਜੇ ਆਉਂਦੀ ਆ ਹਵਾ, ਉਹ ਜਿਹੜੇ ਇੰਡੀਆ ਤੋਂ ਬਾਬੇ ਆਏ ਉਹਨੇ ਇੱਥੇ ਇੰਗਲੈਂਡ ਵਿੱਚ ਬੈਠੇ ਨੇ, ਕੈਨੇਡਾ ਵਿੱਚ ਪਖੰਡ ਬਣਾਇਆ ਆ, ਉਹ ਬੈਠੇ ਨੇ ਨਾ ਉੱਥੇ, ਉਹਨਾਂ ਨੂੰ ਹਵਾ ਆਉਂਦੀ ਆ। ਉਹਨਾਂ ਨੇ ਆਪਣਾ ਤੋਰੀ ਸਿੱਕਾ ਇੱਥੇ ਵੀ ਚਲਾਇਆ ਠੱਗਾਂ ਨੇ ਆਣ ਕੇ। ਅਸੀਂ ਫੇਰ ਵੀ ਇੱਥੇ ਇਹਨਾਂ ਦੇ ਜਾਂਦੇ ਹਾਂ, ਮੱਥੇ ਟੇਕਦੇ, ਸਾਨੂੰ ਫਾਇਦਾ ਹੀ ਇਹਨਾਂ ਤੋਂ ਹੋਣਾ ਹੈਂ, ਹੋਰ ਕੋਈ ਫਾਇਦਾ ਹੀ ਨਹੀਂ ਹੋਣਾ। ਤੇ ਮੈਨੂੰ ਇੱਕ ਦਿਖਾ ਲਓ ਵੀ ਗੋਰੀ ਨੂੰ ਹਵਾ ਆਉਂਦੀ ਹੋਵੇ ਜਾਂ ਪੁੱਛਾਂ ਦਿੰਦੀ ਹੋਵੇ ਜਾਂ ਝੰਡੇ ਚੱਕ ਕੇ ਸਾਲੀ ਜਾਂਦੀ ਹੋਵੇ ਕਿਸੇ ਜਗ੍ਹਾ ਦੇ ਉੱਤੇ, ਪੀਰ ਦੀ ਦੇ ਉੱਤੇ, ਇੱਕ ਵੀ ਦਿਖਾਲ ਦਿਓ। ਤੇ ਇੱਥੇ ਦੋ ਦੋ ਕਿਲੋਮੀਟਰ ਤੇ ਤੁਹਾਨੂੰ ਦੱਸਦੇ ਨੇ, ਹੁਣ ਚਿਮਟੇ ਵਜਾਉਂਦੇ ਨੇ, ਢੋਲਕੀਆਂ ਕੁੱਟਦੇ ਨੇ, ਹੁਣ ਹਵਾ ਆਉਣੀ ਆ ਇਹਨਾਂ ਨੂੰ। ਅਸੀਂ ਇਹਨਾਂ 'ਤੇ ਯਕੀਨ ਕਰ ਲੈਂਦੇ ਹਾਂ। ਇੱਕ ਆ ਹੋਰ ਆ, ਤੀਜੀ ਵੀਡੀਓ ਕਰਾਉਂਦਾ ਤਸੱਲੀ ਤੁਹਾਡੀ ਮੈਂ ਟਿਕਾ ਕੇ। ਇੱਕ ਆਹ ਆ, ਇਹ ਸਾਈਂ ਸਾਹਿਬ ਨੇ, ਆਹ ਗਾਲਾਂ ਕੱਢਦੇ ਨੇ, ਹੂੰ ਇਹ ਗਾਲਾਂ ਕੱਢਦੇ ਨੇ ਭਗਤਾਂ ਨੂੰ। ਇਹਨਾਂ 'ਚ ਵਿੱਚ ਬੜੀਆਂ ਸ਼ਕਤੀਆਂ ਨੇ। ਇਹ ਇੱਕ ਤੁਸੀਂ ਕਲਾਕਾਰ ਦੇਖਿਆ ਹੋਣਾ, ਸਿੰਗਰ, ਨਾਂ ਤੁਹਾਨੂੰ ਪਤਾ ਲੱਗੇ ਜਾਣ, ਡੇਢ ਕੁ ਕਿਲੋਮੀਟਰ ਦੇ ਤਾਂ ਗਾਣੇ ਹੁੰਦੇ ਨੇ। ਉਹਦਾ ਕਦੇ ਚੰਡੀਗੜ੍ਹ ਐਕਸੀਡੈਂਟ ਹੋਇਆ ਸੀ ਕਾਰ ਦੇ ਵਿੱਚ, ਤੇ ਉਹਨੂੰ ਇਹਨਾਂ ਸਾਈਆਂ ਨੇ ਕੱਢਿਆ ਸੀ ਬਾਹਰ, ਬਾਂਹ ਫੜ ਕੇ, ਵੀ ਭਗਤਾ ਤੇਰੀ ਜ਼ਰੂਰਤ ਹੈ ਸਾਨੂੰ, ਤੂੰ ਕਿੱਥੇ ਚੱਲਿਆ, ਤੂੰ ਤਾਂ ਤੁਰ ਚੱਲਿਆ ਸੀ। ਇੱਕ ਇਹਦੇ ਨਾਲ ਦਾ ਚੜ੍ਹ ਗਿਆ ਸੀ ਗੱਡੀ ਤੇ, ਇਹਨੂੰ ਫਿਰ ਸਾਈਂ ਨੇ ਬਚਾ ਲਿਆ ਸੀ। ਦਾ ਬਾਂਹ ਕੱਢੀ, ਦਰਵਾਜ਼ਾ ਖੋਲ੍ਹਿਆ, ਰਿਮੋਟ ਹੱਥ ਵਿੱਚ ਇਹਨਾਂ ਦੇ ਹੁੰਦੇ ਨੇ, ਤੇ ਉਹ ਕੱਢ ਕੁੱਢ ਲਿਆ ਇਹਨਾਂ ਨੇ ਬਾਹਰ, ਤੇ ਹੌਸਪੀਟਲ ਵੀ ਲੈ ਕੇ ਗਿਆ, ਉੱਥੇ ਇੱਦਾਂ ਕੀਤੀ ਤੇ ਇਹ ਠੀਕ ਠਾਕ ਹੋ ਗਿਆ ਨਾ। ਹੁਣ ਉਹਨੂੰ ਸੱਦਣ ਦੀ ਜ਼ਰੂਰਤ ਹੀ ਕੋਈ ਨਹੀਂ ਗੀ, ਐਂਬੂਲੈਂਸ ਆਈ ਕੋਈ ਨਹੀਂ ਗੀ। ਇਹਨਾਂ ਨੇ ਕੱਢਿਆ ਸੀ ਇਹਨਾਂ ਨੂੰ, ਕਿਉਂਕਿ ਉੱਥੇ ਜਾਣਾ ਇਹਨਾਂ ਨੱਚਣਾ ਘੁੰਗਰੀਆਂ ਪਾ ਕੇ ਪੈਰਾਂ ਦੇ ਵਿੱਚ, ਇਹਨਾਂ ਨੇ ਪੈਸੇ ਸਿੱਟਣੇ ਤੇ ਇਹਨਾਂ ਤਾਰੀਫਾਂ ਆਪੇ ਹੀ ਕਰਨੀਆਂ। ਤੇ ਮੇਰੇ ਇੱਥੇ ਦਸ ਬਾਰਾਂ ਐਕਸੀਡੈਂਟ ਹੋਏ, ਮੈਨੂੰ ਤਾਂ ਕੋਈ ਸਾਈ ਸਾਈਨ ਆਇਆ ਕੋਈ ਨਹੀਂ ਗਾ, ਹੈਂ। ਮੇਰੇ ਤੋਂ ਵੱਡਾ ਕੋਈ ਦਾਨੀ ਨਹੀਂ ਹੋਣਾ ਮੈਨੂੰ, ਮੈਂ ਤਾਂ ਇੱਥੇ ਜਰਮਨ ਦੇ ਵਿੱਚ ਹੈਂ ਹਰ ਬੰਦੇ ਦੀ ਮੈਂ ਹੈਲਪ ਕੀਤੀ ਹੋਣੀ ਆ, ਵਿਆਹ, ਪੇਪਰ, ਸ਼ਾਦੀ ਇੰਡੀਆ ਦੇ ਵਿੱਚ। ਹੁਣ ਮੈਂ ਹਟ ਗਿਆ ਕਰਨੋਂ, ਠੀਕ ਆ ਕਿ ਨਹੀਂ? ਇੰਡੀਆ ਦੇ ਵਿੱਚ ਵੀ ਹੈਲਪ ਕੀਤੀ, ਮੈਨੂੰ ਤਾਂ ਸਾਲਾ ਕੋਈ ਆਇਆ ਨਹੀਂ ਸਾਈਂ ਸੂਈ ਕੱਢਣ ਇੱਥੇ ਕਾਰਾਂ ਦੇ ਵਿੱਚ, ਤੇ ਐਂਬੂਲੈਂਸ ਆਈ ਜਾਂ ਤਿੰਨ ਚਾਰ ਕੁ ਵਾਰੀ ਆਪ ਹੀ ਸ਼ੀਸ਼ੇ ਸ਼ੂਸ਼ੇ ਭੰਨ ਤੋੜ ਕੇ ਬਾਹਰ ਨਿਕਲੇ ਹਾਂ। ਸਾਨੂੰ ਤਾਂ ਸਾਲਾ ਅੱਜ ਤੱਕ ਕੋਈ ਇੱਦਾਂ ਦਾ ਚਮਤਕਾਰ ਹੋਇਆ ਹੀ ਕੋਈ ਨਹੀਂ ਗਾ ਵੀ ਸਾਈਂ ਸਾਨੂੰ ਆਣ ਕੇ ਕੱਢ ਲੈਣ ਬਾਹਰ ਸਾਡੀ ਹੋ, ਅਸੀਂ ਵੀ ਇਹਨਾਂ ਦੇ ਗਾਣੇ ਗਾਈਏ ਵੀ ਸਾਨੂੰ ਕੱਢ ਲਿਆ ਸਾਈਆਂ ਨੇ ਬਾਹਰ। ਇਹਨਾਂ ਨੂੰ ਉਹ ਬੰਦੇ ਉੱਦਾਂ ਯਕੀਨ ਕਰ ਲੈਂਦੇ ਨੇ। ਤੇ ਫਿਰ ਹੌਸਪੀਟਲ ਇੱਥੇ ਬਣਾਇਓ ਇੰਡੀਆ ਮੋਹਾਲੀ, ਉੱਥੇ ਚੰਡੀਗੜ੍ਹ, ਉਹ ਸਾਲਿਆਂ ਨੂੰ ਢਾਹ ਦਿਓ ਬਲਡੋਜ਼ਰ, ਫਿਰ ਉਹ ਜੋਗੀ ਨੂੰ ਸੱਦ ਕੇ ਉੱਥੋਂ। ਇਹ ਡਾਕਟਰ ਜਿਹੜੇ ਰੱਖੇ ਹੋ ਉੱਦਾਂ ਤਨਖਾਹ ਲਈ ਜਾਂਦੇ, ਕੰਨਾਂ ਵਿੱਚ ਟੂਟੀਆਂ ਸਾਲਿਆਂ ਨੇ ਫਸਾਈਆਂ, ਪੰਜ ਪੰਜ ਲੱਖ ਦੇ ਸਾਡੇ ਬਿੱਲ ਬਣਾਈ ਜਾਂਦੇ ਨੇ, ਹੈਂ। ਗਰੀਬ ਬੰਦੇ ਨੂੰ ਇਹ ਲੁੱਟੀ ਜਾਂਦੇ ਨੇ।
ਤੇ ਫਿਰ ਢਾਹ ਦਿੰਦੇ ਨੇ। ਫਿਰ ਇੱਦਾਂ ਦੇ ਪੰਦਰਾਂ ਕੁ ਸਾਈਂ ਸਾਲੇ ਇਕੱਠੇ ਕਰ ਲਓ ਤੇ ਇੱਥੇ ਤੁਹਾਡੇ ਹੈਗੇ ਹੀ ਨੇੜੇ ਤੇੜੇ, ਉਹ ਚਲੇ ਜਾਂਦੇ ਉੱਥੇ ਜਾ ਕੇ ਕੰਮ ਕਰੇ ਆਉਂਦੇ ਆ, ਤੁਹਾਡਾ ਇਲਾਜ ਲੂਜ ਫ੍ਰੀ ਹੋ ਜਾਣਾ ਹੈ। ਕਿਹੜੀ ਸੋਚ ਵਿੱਚ ਅਸੀਂ ਬੈਠੇ ਨੇ? ਪੰਜਾਬ ਤਰੱਕੀ ਨਹੀਂ ਕਰਦਾ, ਇੰਡੀਆ ਤਰੱਕੀ ਨਹੀਂ ਕਰਦਾ, ਸਾਲੇ ਵਿਹਲੜ ਰਹਿ ਕੇ ਖੁਸ਼ ਨੇ। ਹੂੰ ਆਹ ਤਰੱਕੀ ਕਰਨੀ ਅਸੀਂ ਤੇ ਬਾਹਰ ਆ ਕੇ ਤਰੱਕੀ ਕਿਉਂ ਹੁੰਦੀ ਜਾਂਦੀ ਹੈ ਬਾਹਲੀ? ਫਿਰ ਸਾਡਾ ਧਿਆਨ ਇੱਧਰ ਨੂੰ ਜਾਂਦਾ ਹੀ ਕੋਈ ਨਹੀਂ ਗਾ। ਜੇ ਅਸੀਂ ਉੱਥੇ ਇੰਡੀਆ ਹੁੰਦੇ, ਅਸੀਂ ਵੀ ਉੱਥੇ ਬਾਲਟੀ ਫੜ ਕੇ ਜਗ੍ਹਾ ਉੱਤੇ ਰੰਗ ਰੁੰਗ ਕੂਚੀਆਂ ਕਾਚੀਆਂ ਕਾਲੀਆਂ ਕੁਲੀਆਂ ਕਰੀ ਜਾਣੀਆਂ ਸੀਗੀਆਂ। ਹਾਂ, ਕਿ ਸਾਨੂੰ ਰੋਟੀ ਉੱਥੋਂ ਮਿਲਣੀ ਸੀ। ਸ਼ੁਕਰ ਕਰੋ ਬਾਹਰ ਇੰਨਾ ਬੰਦਾ ਸਾਡਾ ਬਾਹਰ ਆ ਚੁੱਕਾ, ਬਾਹਰ ਆ ਕੇ ਅਸੀਂ ਕੰਮ ਕੀਤੇ ਨੇ, ਪੈਸੇ ਭੇਜੇ ਨੇ, ਅਸੀਂ ਮਕਾਨ ਬਣਾਏ ਨੇ, ਬਹਿ ਜਾ ਬਹਿ ਜਾ ਕਰਾ ਕਰੂ ਕੇ ਰੱਖ ਤੇ ਅਸੀਂ ਉੱਥੇ ਰਹਿੰਦੇ। ਸਾਨੂੰ ਇਹ ਵੀਜ਼ਾ ਨਾ ਦਿੰਦੀਆਂ ਇਹ ਕੰਟਰੀਆਂ, ਠੀਕ ਆ ਕਿ ਨਹੀਂ? ਤੇ ਸਾਡਾ ਉੱਥੇ ਕਿੱਥੋਂ ਚੱਲਣਾ ਸੀਗਾ ਜੁਗਾੜਮੈਂਟ? ਹੁਣ ਸਾਡੇ ਉਹ ਕੱਚੇ ਮਕਾਨ ਹੋਣੇ ਸੀ ਹਜੇ ਤੱਕ ਵੀ, ਪੱਕੀਆਂ ਸੜਕਾਂ ਨਹੀਂ ਸੀ ਨਿਕਲਣੀਆਂ ਹਜੇ ਤੇ। ਕੋਈ ਦੇਸ਼ ਦੇ ਸਾਡੇ ਲੀਡਰ ਤਾਂ ਅੱਗੇ ਚੋਰ ਨੇ। ਹੂੰ ਕੁਛ ਅਸੀਂ ਬਾਬਿਆਂ 'ਤੇ ਵਿਸ਼ਵਾਸ ਰੱਖਣਾ ਸੀਗਾ ਤੇ ਕਦੋਂ ਕਰਨਗੇ ਚਮਤਕਾਰ? ਇਹਨਾਂ ਨੇ ਕੁਛ ਨਹੀਂ ਕਰਨਾ ਕਰਨਾ। ਜਿੰਨੇ ਮਰਜ਼ੀ ਇਹਨਾਂ ਦੇ ਪੈਰੀਂ ਹੱਥ ਲਾ ਦਿਓ, ਗੋਡੀਂ ਹੱਥ ਲਾ ਦਿਓ, ਜੋ ਮਰਜ਼ੀ ਕਰ ਲਓ, ਸਾਲੇ ਇੱਦਾਂ ਦੇ ਨਮਰਦ ਹੈਗੇ ਬੰਦੇ ਸਿਰੇ ਦੇ, ਜਿਹੜੇ ਸਾਲੇ ਆਪਣੀਆਂ ਕੁੜੀਆਂ ਵੀ ਇਹਨਾਂ ਦੀਆਂ ਜਗ੍ਹਾ ਦੇ ਚੜ੍ਹਾਏ ਹੁੰਦੇ ਨੇ, ਉੱਥੇ ਮੱਥਾ ਟੇਕਦੀਆਂ। ਉਹਨਾਂ ਕੁੜੀਆਂ ਦੇ ਨਾਲ ਕੀ ਗਲਤ ਕੰਮ ਕਰਦੇ ਨੇ, ਉਹਨਾਂ ਮਾਂ ਪਿਓ ਨੂੰ ਪਤਾ ਕੋਈ ਨਹੀਂ ਗਾ ਹੈਗਾ ਤੇ ਪੁਲਿਸ ਪ੍ਰਸ਼ਾਸਨ ਸੁੱਤਾ ਪਿਆ, ਕਰੀ ਜਾਂਦੇ ਕੰਮ ਸਾਲੇ। ਮੈਂ ਤੁਹਾਡੇ ਨਾ ਗਲ ਨਾਲੋਂ ਹੀ ਲਾ ਦੇਣੇ ਆਣ ਕੇ ਇੱਥੇ। ਇੱਦਾਂ ਦੇ ਕੰਮ ਅੱਗੇ ਚੱਲ ਲਾ ਲੈ ਚਲੂਲੇ, ਜਿੰਨੇ ਚਿਰ ਚੱਲਣੇ ਸੀਗੇ ਚੱਲ ਗਏ ਆ। ਮੈਨੂੰ ਤਾਂ ਜੇ ਮੈਂ ਸੱਚੀ ਗੱਲ ਕਰਦਾ ਨਾ, ਹਰਾਮ ਦੇ ਅੱਗ ਬਹੁਤ ਲੱਗਦੇ ਨੇ ਭਗਤਾਂ ਦੇ ਕੁਛ ਇਹਨਾਂ ਦੇ। ਤੁਸੀਂ ਜਿਹੜਾ ਜੋ ਕਰਨਾ ਕਰ ਲਓ, ਆ ਜਾਓ ਤਾਂ ਮੈਂ ਇੱਥੇ ਰਹਿਣਾ, ਮੈਨੂੰ ਫੋਨ ਹੀ ਕਰ ਲਓ ਤਾਂ ਹੈਂ। ਨਾਲੇ ਬਾਬਾ ਕੋਈ ਲਾਲ ਵੀ ਕਾਲਜ ਨੇ ਲਾਉਣੀ ਆ ਭੈਣ ਚੋ, ਜੇ ਸਾਲਿਆ ਇੱਥੇ ਜਗ੍ਹਾ ਵਿੱਚ ਰਹਿ ਗਿਆ ਤਾਂ ਫਿਰ ਗੱਲ ਕਰੀਂ ਤੂੰ। ਹੂੰ ਹੈਂ ਕੁੜੀਆਂ ਉਹ ਚੰਗੀਆਂ ਲੱਗਦੀਆਂ, ਉਹ ਜਗ੍ਹਾ ਦੇ ਉੱਤੇ ਚੜਾਉਂਦੇ ਆ ਉਹਨਾਂ ਨੂੰ ਤੁਸੀਂ ਮਾਂ ਪਿਓ ਉਹਨਾਂ ਦੇ। ਹੂੰ ਤੇ ਘਰ ਤੁਹਾਡੇ ਕੋਲ ਵਿਆਹ ਨਹੀਂ ਉਹਨਾਂ ਦੇ ਹੁੰਦੇ, ਤੁਹਾਨੂੰ ਜੰਮਣ ਦਾ ਹੀ ਪਤਾ ਹੁੰਦਾ, ਵਿਆਹ ਕਰਾਉਣ ਦੇ ਦਾਜ ਲੈਣ ਦਾ ਪਤਾ ਹੁੰਦਾ ਹੈਂ। ਫਿਰ ਜਦੋਂ ਪੜ੍ਹਾਈਆਂ ਨਹੀਂ ਹੁੰਦੀਆਂ ਤੇ ਇਹਨਾਂ ਬਾਬਿਆਂ ਦੇ ਸਾਲਿਆਂ ਦੱਲਿਆਂ ਦੇ ਚਾੜ੍ਹਦੇ ਹੋ। ਇਹਨਾਂ ਨੇ ਕੀ ਕਰ ਲੈਣਾ ਉਹਨਾਂ ਨੂੰ? ਹੂੰ ਉਹ ਸੇਵਾ ਕਰੀ ਜਾਂਦੀ, ਚਾਹ ਬਣਾਈ, ਰੋਟੀਆਂ ਬਣਾਈਆਂ, ਜਗ੍ਹਾ ਸੁੰਭਦੀ ਜਾਂਦੀ ਹੈਂ। ਕੋਈ ਪੜ੍ਹਾਈ ਨਹੀਂ ਕਰਾਉਣੀ ਉਹਨਾਂ ਨੂੰ ਚੰਗੀ ਤਰ੍ਹਾਂ ਹੈਂ। ਫਿਰ ਵੀਡੀਓ ਪਾ ਦੇ, ਸਾਡੇ ਨਾਲ ਇੱਦਾਂ ਹੋ ਗਿਆ ਹੈਂ, ਆਹ ਬਾਬੇ ਨੇ ਕੁੜੀ ਫੜ ਲਈ ਰਾਤ ਨੂੰ, ਉਹ ਭੱਜ ਕੇ ਨੱਠ ਕੇ ਬਚੀ ਆ ਕੰਧ ਟੱਪ ਕੇ ਹੈਂ। ਉੱਥੋਂ ਮੋਟਰਸਾਈਕਲ ਆ ਗਿਆ, ਉਹਨਾਂ ਮੁੰਡਿਆਂ ਨੇ ਬਚਾਈ ਆ ਉਹਨਾਂ ਨੂੰ, ਫਿਰ ਉੱਥੇ ਸੁਰੱਖਿਅਤ ਜਗ੍ਹਾ 'ਤੇ ਬਚਾਈ, ਪੁਲਿਸ ਕੇਸ ਪਾਇਆ, ਹੁਣ ਪੁਲਿਸ ਛਾਣਬੀਣ ਕਰਦੀ ਹੈ। ਹੈਂ। ਉਹ ਬਸ ਪੁਲਿਸ ਵੀ ਸਾਲੀ ਉੱਦਾਂ ਦੀ ਫੁੱਦੂ ਸਾਲੀ ਛਾਣਬੀਣ ਕਰਨ 'ਤੇ ਰਹਿੰਦੀ ਹੈ, ਉੱਦਾਂ ਦੇ ਇਹ ਆ, ਛਾਣਬੀਣਾਂ ਹੀ ਹੁੰਦੀਆਂ, ਹੋਰ ਕਿਆ ਹੋਣਾ ਇੱਥੇ।
ਆਹ ਆਹ ਸਾਡਾ ਜਾਣੀ ਕਿ ਸਾਨੂੰ ਸਿੱਖਿਆ ਮਿਲਦੀ ਆ ਉੱਥੇ ਰਹਿ ਕੇ। ਪੰਜਾਬ ਦੇ ਵਿੱਚ ਕੋਈ ਏਰੀਆ ਹੈ ਤੁਸੀਂ ਦੇਖੋ ਵੀ ਜਿੱਥੇ ਇਹਨਾਂ ਦੀ ਨਹੀਂ ਪੁੱਛਗਿੱਛ ਹੁੰਦੀ? ਇਹਨਾਂ ਨੂੰ ਚੜ੍ਹਾਵਾ ਚਾੜ੍ਹਦੇ ਨੇ, ਪੈਸੇ ਚਾੜ੍ਹਦੇ ਨੇ ਖੁੱਲ੍ਹੇ, ਗੱਡੀਆਂ ਚਾੜ੍ਹੀ ਜਾਂਦੇ ਨੇ, ਮਹਿੰਗੀਆਂ ਮਹਿੰਗੀਆਂ ਗੱਡੀਆਂ ਦਿੰਦੇ ਨੇ ਇਹਨਾਂ ਨੂੰ। ਬਈ ਬਾਬਿਆਂ ਨੇ ਸਾਡੀ ਸੁਣ ਲਈ, ਸੁਣ ਲਈ, ਤੁਸੀਂ ਹੱਥੀਂ ਮਿਹਨਤ ਆਪ ਕਰਨੀ। ਕਿਹੜਾ ਬਾਬਾ ਸੁਣਦਾ? ਮੇਰੀ ਤਾਂ ਕਿਸੇ ਨੇ ਹੈਲਪ ਨਹੀਂ ਕੀਤੀ, ਮੈਂ ਤਾਂ ਆਪ ਤਰੱਕੀ ਕੀਤੀ ਆ। ਮੇਰੇ ਤਾਂ ਘਰ ਕੋਈ ਕਲੇਸ਼ ਕਲੂਸ ਨਹੀਂ ਹੁੰਦਾ। ਹੈਂ, ਸਾਨੂੰ ਤਾਂ ਸਾਡੀ ਪੈਸੇ ਦੀ ਵੀ ਜ਼ਰੂਰਤ ਕੋਈ ਹੈ ਨਹੀਂ ਗੀ, ਅਸੀਂ ਕੰਮ ਕਰਾਂਗੇ ਤਾਂ ਆ ਜਾਂਦੇ ਪੈਸੇ। ਹੂੰ ਮੈਂ ਤਾਂ ਮੈਨੂੰ ਦੱਸਿਓ ਵੀ ਮੈਂ ਇਸ ਜਗ੍ਹਾ ਉੱਤੇ ਗਿਆ, ਇੱਥੇ ਮੈਂ ਮੱਥਾ ਟੇਕਿਆ, ਮੈਨੂੰ ਸਾਬਤ ਤਾਂ ਕਰਕੇ ਦਿਖਾ ਦਿਓ ਕਿਤੇ। ਇਹਨਾਂ ਦੇ ਜਾਣਾ ਤੁਸੀਂ ਜਾਓ, ਚਲੇ ਜਾਇਆ ਕਰੋ। ਕੋਠੀਆਂ ਇਹ ਪਾ ਲੈਂਦੇ ਨੇ ਸਾਲੇ, ਹੂੰ ਮਹਿੰਗੀਆਂ ਮਹਿੰਗੀਆਂ ਗੱਡੀਆਂ ਰੱਖਦੇ ਨੇ ਇਹ, ਅਤੇ ਬਾਡੀਗਾਰਡ ਨਾਲ ਰੱਖਦੇ ਨੇ। ਐਡੇ ਐਡੇ ਢਿੱਡ ਦੱਲਿਆਂ ਨੇ ਕੱਢੇ, ਵਿਹਲੜਾਂ ਨੇ ਖਾ ਖਾ ਕੇ ਰੋਟੀਆਂ ਫਰੀ ਦੀਆਂ ਉੱਥੇ। ਪੈਸੇ ਇਹਨਾਂ ਨੂੰ ਭੇਜਦੇ ਨੇ ਬਾਹਰੋਂ। ਮੈਂ ਤਾਂ ਇਹਨਾਂ ਨੂੰ ਪੈਸੇ ਨਹੀਂ ਭੇਜਾਂ। ਮੇਰੇ ਕੋਲ ਆ ਗਿਆ ਰਾਜ, ਮੈਂ ਸਫਾਈ ਕਰ ਦੇਣੀ ਇਹਦੀ ਜਗ੍ਹਾ ਜੁਗਾ ਜਿੰਨੀਆਂ ਹੈ ਚੱਕ ਲਓ ਸਾਰੀਆਂ ਆਪਣੇ ਆਪ, ਉੱਥੇ ਬਿਲਡਿੰਗਾਂ ਪਾਊਂਗਾ, ਉੱਥੇ ਗਰੀਬਾਂ ਵਿੱਚ ਜਗ੍ਹਾ ਵੰਡੀ ਜਾਊਗੀ, ਠੀਕ ਆ ਕਿ ਨਹੀਂ? ਜੇ ਗਰੀਬਾਂ ਨੇ ਲੈਣੀ ਲੈਣ, ਤੁਸੀਂ ਵੀ ਤੁਰਦੇ ਬਣੋ, ਠੀਕ ਆ ਕਿ ਨਹੀਂ? ਬਥੇਰੀਆਂ ਵੀਡੀਓ ਪਾ ਕੇ ਦੇਖ ਲਈਆਂ ਹੈਂ, ਕਦੋਂ ਵੀਡੀਓ ਪਾਉਣੀ, ਕਦੋਂ ਆ ਪਾ ਰਹੇ ਹੋ। ਉੱਥੇ ਸਾਲੇ ਆਪਣੀ ਜੇਬ ਵਿੱਚ ਹੀ ਰੱਖ ਲੈਂਦੇ ਨੇ। ਅੱਗੇ ਨਾ ਵਾਈਟਾ ਕਰਿਆ ਕਰੋ, ਇਹਨੂੰ ਚਲਾਇਆ ਕਰੋ, ਹੋਰ ਕਿਸੇ ਨੂੰ ਭੇਜਿਆ ਕਰੋ, ਠੀਕ ਆ? ਓਕੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤਹਿ ਦਿਲ ਤੋਂ ਧੰਨਵਾਦ ਕਰਦਾ shocker technology man Germany ਦਾ, ਪੂਰੇ ਵਰਲਡ ਦਾ। Thank you ਸਾਰਿਆਂ ਦਾ। ਹੋਰ ਕੋਈ ਗੱਲਬਾਤ ਰਹਿ ਗਈ ਤਾਂ ਮੈਂ ਨੈਕਸਟ ਵੀਡੀਓ ਵਿੱਚ ਪੂਰੀ ਕਸਰ ਕੱਢ ਦਵਾਂਗਾ, ਠੀਕ ਹੈ? ਚੇਤੇ ਰੱਖੋਗੇ ਤੁਸੀਂ। ਬਾਬੇ ਆ ਗਏ ਸਾਲੇ ਮੇਰੇ, ਲੈ ਇਹ ਇਹਨਾਂ ਤੋਂ ਕੰਮ ਕਰਾ ਲਓ ਤੁਸੀਂ। ਅਤੇ ਪੰਜਾਬ ਦੇ ਵਿੱਚ ਬੀ ਜੇ ਪੀ ਹਾਰਨ ਦਾ ਮਤਲਬ ਇਹੀ ਆ, ਇਹਨਾਂ ਬਾਬਿਆਂ ਦੇ ਕਾਰਨ ਹੀ ਹਾਰੀ ਆ। ਅਤੇ ਜੇ ਮੋਦੀ ਸਾਹਿਬ ਇਹਨਾਂ ਬਾਬਿਆਂ ਨੂੰ ਫੰਡ ਫੁੰਡ ਦੇ ਦਿੰਦੇ ਪਹਿਲਾਂ ਹੈ ਨਾ, ਅਤੇ ਇਹਨਾਂ ਨਾਲ ਮੀਟਿੰਗ ਕਰਦੇ, ਤਾਂ ਬੀ ਜੇ ਪੀ ਹਾਰਨੀ ਨਹੀਂ ਸੀਗੀ। ਅਤੇ ਹਰਾਈ ਇਹਨਾਂ ਬਾਬਿਆਂ ਨੇ ਹੀ ਆ। ਪੰਜਾਬ ਦੇ ਵਿੱਚ ਤੁਸੀਂ ਦੇਖੋ, ਰਾਜ ਤਾਂ ਇਹਨਾਂ ਬਾਬਿਆਂ ਦਾ ਚੱਲਦਾ ਆ, ਚੇਲਿਆਂ ਦਾ, ਭੂਤ ਕੱਢਣ ਵਾਲਿਆਂ ਦਾ, ਅਤੇ ਰਾਜ ਤਾਂ ਇਹਨਾਂ ਦਾ ਆ, ਅਤੇ ਬੰਦੇ ਤਾਂ ਇਹਨਾਂ ਮਗਰ ਲੱਗੇ ਹੋਏ ਨੇ। ਅਤੇ ਮੋਦੀ ਸਾਹਿਬ ਤੁਹਾਡੇ ਮਗਰ ਥੋੜ੍ਹੋ ਲੱਗਣੇ ਸੀਗੇ।
ਇਹਨਾਂ ਮਗਰ ਲੱਗੇ ਹੋਏ ਆ। ਇਹੀ ਕਾਰਨ ਹੈ ਪਾਰਟੀ ਹਾਰਨ ਦਾ। ਤੇ ਇਹਨਾਂ ਨੂੰ ਫੰਡ ਫੁੰਡ ਦੇ ਦਿੰਦੇ, ਇਹਨਾਂ ਨਾਲ ਮੀਟਿੰਗ ਕਰਦੇ ਤੇ ਹਾਰਨੀ ਨਹੀਂ ਸੀਗੀ ਪੰਜਾਬ ਦੇ ਵਿੱਚ ਬੀਜੇਪੀ, ਠੀਕ ਹੈ। ਤੇ ਬਾਕੀ ਵੋਟ ਵਾਟ ਪਾਉਣ ਦਾ ਤੁਹਾਨੂੰ ਪਤਾ ਹੀ ਹੈ, ਸਾਡੇ ਬੰਦੇ ਨੂੰ ਕਿਹੜਾ ਪਤਾ ਆ। ਤੇ ਜੇ ਮੋਦੀ ਨੂੰ ਵੋਟ ਪਾਉਂਦੇ ਤੇ ਆਹ ਕੰਮ ਨਾ ਹੁੰਦੇ। ਹੂੰ ਤੇ ਪੰਜਾਬ ਨੂੰ ਫੰਡ ਦੇਣਾ ਸੀ ਉੱਤੋਂ, ਕਿਉਂ ਆਪਣੇ ਪੀ ਐਮ ਮੋਦੀ ਸਾਹਿਬ ਉਹਨਾਂ ਨੇ ਖੁੱਲ੍ਹ ਕੇ ਗੱਫੇ ਦੇਣੇ ਸੀ ਪੰਜਾਬ ਨੂੰ। ਤੇ ਹੁਣ ਕੋਈ ਮਿਲਣਾ ਹੀ ਕੋਈ ਨਹੀਂ ਗੱਫਾ। ਹੁਣ ਜੇ ਇਹ ਐਮ ਪੀ ਬਣੇ, ਜੇ ਇਹ ਨਾ ਬਣੇ, ਠੀਕ ਹੈ ਕਿ ਨਹੀਂ? ਆਹੀ ਕਾਰਨ ਹੈ। ਅਗਲੀ ਵਾਰੀ ਬਾਬਿਆਂ ਦੇ ਨਾਲ ਮੀਟਿੰਗ ਕਰਨੀ ਆ, ਠੀਕ ਹੈ ਕਿ ਨਹੀਂ? ਤੇ ਤਹਿਲਕਾ ਪੂਰੀ ਤਰ੍ਹਾਂ ਧੱਕ ਪਾਉਣੀ ਆ। ਨਹੀਂ ਬਿਜਲੀ ਨਾ ਦੇ, ਜਿੱਥੋਂ ਹਾਰਦਾ ਹੈ ਨਾ ਤੁਹਾਡਾ ਐਮ ਐਲ ਏ ਹਰੂਗਾ, ਉਸ ਇਲਾਕੇ ਨੂੰ ਬਿਜਲੀ ਨਹੀਂ ਦੇਣੀ। ਕਹਿ ਦੇ ਡੈਮ ਨੂੰ ਪ੍ਰੋਬਲਮ ਪੈ ਗਈ ਆ, ਟਰਬਾਈਨਾਂ ਖਰਾਬ ਹੋ ਗਈਆਂ, ਆਹ ਹੋ ਗਿਆ। ਦੋ ਮਹੀਨਿਆਂ ਬਾਅਦ ਤਿੰਨ ਘੰਟੇ ਛੱਡੀ ਉਸ ਇਲਾਕੇ ਨੂੰ ਬਿਜਲੀ। ਤੇ ਆਪ ਹੀ ਇਹ ਪਾਉਣਗੇ ਵੋਟਾਂ, ਮੋਹਰੇ ਹੋ ਹੋ ਕੇ ਪਾਉਣਗੇ, ਹੋਰ ਕੋਈ ਚਾਂਸ ਨਹੀਂ ਹੈਗਾ। ਇਸ ਕਰਕੇ ਤਰੱਕੀ ਨਹੀਂ ਹੁੰਦੀ। ਤੁਹਾਨੂੰ ਵੋਟ ਪਾਉਣ ਦਾ ਨਹੀਂ ਪਤਾ ਹੈਗਾ ਤੇ ਤੁਸੀਂ ਆਪਣੇ ਆਪ ਹੀ ਸੋਚੋ ਵੀ ਫਿਰ ਪੀ ਐਮ ਕੌਣ ਹੋਣਾ ਚਾਹੀਦਾ। ਤੇ ਇਹਨਾਂ ਵਿੱਚੋਂ ਤਾਂ ਆਉਣਾ ਹੀ ਕੋਈ ਨਹੀਂ ਗਾ, ਆਹ ਜਿਹੜੀਆਂ ਹੋਰ ਛੋਟ ਛੋਟੀਆਂ ਪਾਰਟੀਆਂ ਆ। ਤੇ ਤੁਸੀਂ ਤਾਂ ਇਹਨਾਂ ਦੇ ਝੰਡੇ ਚੱਕਣੇ ਆ, ਉਹਦਾ ਨਾ ਚੱਕਿਓ। ਮੋਦੀ ਦਾ, ਜੋਗੀ ਦੀ ਤੁਸੀਂ ਜੈਕਾਰੇ ਨਾ ਲਾਓ, ਇਹਨਾਂ ਦੇ ਲਾਇਓ ਤੁਸੀਂ। ਤੇ ਤਾਂਹੀਓ ਉੱਥੇ ਦੇ ਉੱਥੇ ਬੈਠੇ ਆ ਤੁਸੀਂ। ਹੂੰ ਤੇ ਉਹ ਨੁਕਸਾਨ ਕੀ ਕਰਦਾ ਤੁਹਾਡਾ, ਤੇ ਇਹਨਾਂ ਨੇ ਕੀ ਕਰ ਲੈਣਾ ਹੈ? ਇਹ ਤਾਂ ਫਰਾਡੀਏ ਲੋਕ ਨੇ। ਇਹ ਇਹ ਪਹਿਲਾਂ ਛੋਟੇ ਛੋਟੇ ਹੁੰਦੇ ਨੇ ਬਿਜ਼ਨਸਮੈਨ, ਮਾੜੇ ਮੋਟੇ ਦੁਕਾਨਾਂ ਚੱਲਦੀਆਂ ਹੁੰਦੀਆਂ ਇਹਨਾਂ ਦੀਆਂ, ਤੇ ਮੰਤਰੀ ਬਣ ਜਾਂਦੇ ਨੇ ਤੇ ਫਿਰ ਘਪਲਾ ਗੌਰਮੈਂਟ ਨਾਲ ਕਰਦੇ ਨੇ। ਫੰਡ ਵਿੱਚੋਂ ਘਪਲਾ ਇਹਨਾਂ ਨੇ ਕਰਨਾ ਹੁੰਦਾ, ਹਰ ਪਾਸੇ ਇਹਨਾਂ ਨੇ ਅਟੈਕ ਕਰਨਾ ਹੁੰਦਾ। ਇਹਨਾਂ ਨੂੰ ਨਾ ਪਾਓ ਤੁਸੀਂ ਵੋਟ, ਠੀਕ ਹੈ? Okay, thank you, bye bye.